ਆਣੀ ਰੱਖਿਆ ਜੀ ਦੇਖਣਾ ਗੇਟ ਹੈ ਜੀ ਤੇ ਦਰਵਾਜ਼ੇ ਲੱਗੇ ਹੋਏ ਨੇ ਜੀ ਇਹ ਤਾਂ ਬਹੁਤ ਬੜਾ ਗੰਦੇ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈ ਸਫਾਈ ਕੋਈ ਪ੍ਰਬੰਧ ਨਹੀਂ ਹੈ ਭਾਈ ਅੱਜ ਅਸੀਂ ਸੰਸਥਾ ਵਾਜਸਵ ਖੰਨਾ ਸਿਟੀਜ਼ਨ ਵੱਲੋਂ ਸਾਡੇ ਮਾਨਯੋਗ ਹਰਮਨ ਪਿਆਰੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਤਰਨਜੀਤ ਸੌਂ ਜੀ ਦੇ ਦਫ਼ਤਰ ਦੇ ਵਿੱਚ ਮੰਗ ਪੱਤਰ ਦਿੱਤਾ ਹੈ ਇਸ ਤੋਂ ਪਹਿਲਾਂ ਇੱਕ ਮੰਗ ਪੱਤਰ ਅਸੀਂ ਮਾਨਯੋਗ ਐਸਡੀਐਮ ਸਾਹਿਬ ਖੰਨਾ ਨੂੰ ਵੀ ਦਿੱਤਾ ਸੀ ਜਿਸ ਦਾ ਮੁੱਖ ਕਾਰਨ ਹੈ ਕਿ ਖੰਨਾ ਸ਼ਹਿਰ ਜੋ ਏਸ਼ੀਆ ਦੀ ਸਭ ਤੋਂ ਵੱਡੀ ਨਾਜ ਮੰਡੀ ਦੇ ਤੌਰ ਤੇ ਜਾਣਿਆ ਜਾਂਦਾ ਹੈ ਇੱਕ ਉਦਯੋਗਿਕ ਖੇਤਰ ਅਤੇ ਵਪਾਰਕ ਖੇਤਰ ਵਜੋਂ ਵੀ ਖੰਡਾ ਸ਼ਹਿਰ ਦਾ ਨਾਮ ਬੜਾ ਉੱਚਾ ਹੈ ਖੰਨੇ ਸ਼ਹਿਰ ਹੀ ਨਹੀਂ ਖੰਨੇ ਦੇ ਨਾਲ 85 86 ਪਿੰਡਾਂ ਦੇ ਲੋਕ ਪਹਿਲ ਸਬਡਿਵੀਜ਼ਨ ਦੇ ਲੋਕ ਅਮਲੋਹ ਸਮਰਾਲਾ ਮਾਚੀਵਾੜਾ ਸਾਹਿਬ ਅਹਿਮਦਗੜ੍ਹ ਗੋਬਿੰਦਗੜ੍ਹ ਸਰਹੰਦ ਫਤੇਗੜ੍ਹ ਸਾਹਿਬ ਤੋਂ ਲੋਕ ਖਰੀਦੋ-ਫਰੋਕਤ ਕਰ ਲਈ ਖੰਨੇ ਸ਼ਹਿਰ ਵਿੱਚ ਆਉਂਦੇ ਹਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਔਰਤਾਂ ਬੱਚੀਆਂ ਵੀ ਆਉਂਦੀਆਂ ਨੇ ਤੇ ਵੱਖ-ਵੱਖ ਸਕੂਲਾਂ ਕਾਲਜਾਂ ਵਿਦਿਅਕ ادارےਾਂ ਵਿੱਚ تعلیم ਹਾਸਲ ਕਰਨ ਲਈ ਬੱਚੇ ਜਾਂਦੇ ਨੇ ਪਰੰਤੂ ਇੱਕ ਸਾਡੀ ਕਹੋ ਵੀ ਦੁੱਖੀ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਖੰਨੇ ਸ਼ਹਿਰ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਅਹਿਮ ਰੋਲ ਰੋਲ ਸ਼ੁਰੂ ਤੋਂ ਰਿਹਾ ਹੈ ਪੰਜਾਬ ਦੀ ਸਿਆਸਤ ਦਾ ਇੱਕ thora ਕੇਂਦਰ ਖੰਨਾ ਸ਼ਹਿਰ ਬਣ ਕੇ ਰਿਹਾ ਹੈ ਪਰੰਤੂ ਸ਼ਹਿਰ ਬੁਨਿਆਦੀ ਸਹੂਲਤਾਂ ਤੋਂ ਅੱਜ ਵੀ ਸੱਖਣਾ ਹੈ ਪਿਛਲੇ ਦਿਨ ਅਸੀਂ ਸਮਰਾਲਾ ਪੁਲ ਦੀ ਗੱਲ ਕੀਤੀ ਸੀ ਮਰਮਮਤ ਦੀ ਜਿਸ ਦਾ ਸਾਨੂੰ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ ਇਹਨਾਂ ਦੀ ਹਲਕਾ ਖੰਨਾ ਦੀ ਜਿਹੜੀ ਕਮੇਟੀ ਬਣਾਈ ਹੈ ਸ਼ਹਿਰੀ ਉਹਦੇ ਮੈਂਬਰ ਅਵਤਾਰ ਸਿੰਘ ਮਾਨ ਜੀ ਨੇ ਭਰੋਸਾ ਦਿੱਤਾ ਸੀ ਪੂੜਾ ਕੰਟ ਕਰਕਟ ਜਿਹੜਾ ਡੰਪ ਸੀਗਾ ਜ਼ਾਣਾ ਮੰਡੀ ਦੇ ਬਾਹਰ ਉਹਦਾ ਅਸੀਂ ਮੁੱਦਾ ਚੱਕਿਆ ਸੀ ਸੰਘਰਸ਼ ਕੀਤਾ ਸੀ ਇਹਨਾਂ ਦੇ ਸਹਿਯੋਗ ਨਾਲ ਉਹ ਡੰਪ ਚੱਕਿਆ ਗਿਆ ਅਸੀਂ ਇਹਨਾਂ ਦੇ ਧੰਨਵਾਦੀ ਹੁਣ ਤੀਸਰੀ ਮੰਗ ਹੈ ਅਸੀਂ ਪਿਛਲੇ ਸਾਲ ਵੀ ਮਾਨਯੋਗ ਐਸਡੀਐਮ ਸਾਹਿਬਾ ਮੈਡਮ ਮਨਜੀਤ ਕੌਰ ਜੀ ਉਸ ਤਰ੍ਹਾਂ ਉਸ ਸਮੇ ਸਾਡੇ ਹਲਕਾ ਵਿਧਾਇਕ ਸੀਗੇ ਤਨਪ੍ਰੀ ਸੌਂਜੀ ਅੱਜ ਕੈਬਨਿਟ ਮੰਤਰੀ ਨੇ ਤੇ ਨਗਰ ਕੌਂਸਲ ਪ੍ਰਧਾਨ ਜੀ ਕਮਲ ਅੱਤੜ ਨੂੰ ਵੀ ਅਸੀਂ ਦਿੱਤਾ ਸੀ ਮੰਗ ਪੱਤਰ ਕਿ ਜੀੜੀ ਰੋਡ ਉੱਤੇ ਸਰੰਦ ਦੇ ਪੈਟਰਨ ਉੱਤੇ ਖੰਨਾ ਸ਼ਹਿਰ ਤੋਂ ਜਿਹੜੇ ਫਲਾਈਓਵਰ ਲੰਘ ਰਹੇ ਆ ਉਹਦੇ ھیਠਾਂ ਸਮਰਾਲਾ ਚੌਂਕ ਸਮਾਦੀ ਚੌਂਕ ਲਲੇੜੀ ਚੌਂਕ ਮਲੇਰ ਕੋਲਾ ਚੌਂਕ ਆਦਿ ਵਿਖੇ ਤੇ ਹੋਰ ਜਨਤਕ ਸਥਾਨਾਂ ਤੇ ਟਾਇਲਟ ਬਾਥਰੂਮ ਬਣਾਏ ਜਾਣ ਜਿਵੇਂ ਮੇਰੇ ਸਾਥੀ ਜੀ ਵਿਨੋਦ ਭਾਰਦਵਾਜ ਜੀ ਨੇ ਦੱਸਿਆ ਕਿ ਕੁਝ ਲੋਕ ਟੀਟ ਬਣ ਕੇ ਜੈਂਟਸ ਪੁਰਸ਼ ਪ੍ਰਧਾਨ ਸਮਾਜ ਆ ਸਾਡਾ ਉਹ ਪਿਸ਼ਾਬ ਕਰਨ ਖੜ ਜਾਂਦੇ ਨੇ ਪਰੰਤੂ ਇੱਕ ਸਵਾਲ ਹੁੰਦਾ ਕਿ ਔਰਤਾਂ ਬੱਚੀਆਂ ਬੀਬੀਆਂ ਬਿਜਾਰੀਆਂ ਕਿੱਥੇ ਜਾਣ ਸ਼ਹਿਰ ਵਿੱਚ ਕੋਈ ਪੁਖਤਾ ਬੰਦੋਬਸ ਨਹੀਂ ਹੈਗਾ ਇਹ ਜੀਡੀ ਰੋਡ ਤੇ ਕੋਈ ਬੱਚੀ ਬੀਬੀ ਖੜੀ ਆ ਮਲੇਰ ਕੋਲਾ ਚੌਂਕ ਤੇ ਖੜੀ ਆ ਤਾਂ ਕਿਵੇਂ ਪੋਸੀਬਲ ਹੈ ਕਿ ਉਹ ਜੀਡੀ ਗੁਰੂਮਰਦਾਸ ਮਾਰਕੀਟ ਚ ਜਾਊ ਜਾਂ ਜੀਡੀਪੀ ਨਗਰ ਤੇ ਜੀਡੀਪੀ ਮਾਰਕੀਟ ਚ ਜਾਊਗੀ ਇਸ ਲਈ ਅਗਰ ਸਰਹੰਦ ਸ਼ਹਿਰ ਦੇ ਵਿੱਚ ਛੋਟੇ ਜਿਹੇ ਕਸਬੇ ਚ ਬਣ ਸਕਦੇ ਨੇ ਫਲਾਈਓਵਰ ਤੇ ਟਾਇਲਟ ਬਾਥਰੂਮ ਤਾਂ ਖੰਨੇ ਵਿੱਚ ਕਿਉਂ ਨਹੀਂ ਮੈਨੂੰ ਇਹ ਵੀ ਗੱਲ ਦੇ ਕਹਿਣ ਦੇ ਵਿੱਚ ਕੋਈ ਹਿਜਕਿਜਾੜ ਨਹੀਂ ਕਿ ਹੁਣ ਤੱਕ ਖੰਨੇ ਸ਼ਹਿਰ ਦੀ ਨੁਮਾਇੰਦਗੀ ਕਰਨ ਵਾਲੇ ਕਿਸੇ ਵੀ ਆਗੂ ਨੇ ਇਸ ਬੁਨਿਆਦੀ ਸਹੂਲਤਾਂ ਲਈ ਅਸਲੀ ਮੁੱਦੇ ਵੱਲ ਕਿਸਦਾ ਧਿਆਨ ਨਹੀਂ ਗਿਆ ਲੋਕ ਦੁਖੀ ਨੇ ਅੱਜ ਸਾਡੀ ਸਮੂਹ ਵੌਇਸ ਆਫ ਮੈਂਬਰਸ ਵੌਇਸ ਆਫ ਖੰਨਾ ਸਿਟੀਜ਼ਨ ਦੇ ਸਮੂਹ ਮੈਂਬਰਾਂ ਵੱਲੋਂ ਅਤੇ ਬਾਹਰ ਐਸੋਸੀਏਸ਼ਨ ਦਾ ਸਹਿਯੋਗ ਜੋ ਮਿਲਿਆ ਉਹਨਾਂ ਦੇ ਮੈਂਬਰਾਂ ਵੱਲੋਂ ਮੁੱਖ ਆਪਣੇ ਕੈਬਨਿਟ ਮੰਤਰੀ ਤਰਨਪੁਰੀ ਸੌਂਜੀ ਨੂੰ ਪੂਰ ਜ਼ੋਰ ਬੇਨਤੀ ਹੈ ਕਿਰਪਾ ਕਰਕੇ ਖੰਨਾ ਸ਼ਹਿਰ ਦੇ ਵਿੱਚ ਟਾਇਲਟ ਬਾਥਰੂਮ ਦੀ ਸਹੂਲਤ ਮੁਹੱਈਆ ਕਰਾਈ ਜਾਵੇ ਫਲਾਈਓਵਰ ਦੇ ਇੇਠਾਂ ਸਰਾਂਦੇ ਪੈਟਰਨ ਦੇ ਖੰਨੇ ਟਾਇਲਟ ਬਾਥਰੂਮ ਬਣਾਏ ਜਾਣ ਔਰ ਜਨਤਕ ਸਥਾਨਾਂ ਉੱਤੇ ਜਿੱਥੇ ਟਾਇਲਟ ਬਾਥਰੂਮ ਦੀ ਜ਼ਰੂਰਤ ਹੈ ਉਹ ਬਣਾਏ ਜਾਣ ਇਸ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਕਿਸੇ ਟਾਈਮ ਮੁੱਖ ਡਾਕ ਘਰ ਦੇ ਸਾਹਮਣੇ ਅਤੇ ਟੈਲੀਫੋਨ ਸਟੇਜ ਦੇ ਸਾਹਮਣੇ ਜੀਡੀ ਰੋਡ ਉੱਤੇ ਟਾਇਲਟ ਬਾਥਰੂਮ ਬਣੇ ਹੋਏ ਸੀ ਤੇ ਉਸ ਤੋਂ ਬਾਅਦ ਢਾਹ ਤਾਂ ਦਿੱਤੇ ਉਦੋਂ ਦੀਆਂ ਨਗਰ ਕੌਂਸਲ ਦੇ ਅਕਾਵਾ ਜਿਹੜੇ ਸੀਗੇ ਸੱਤਾ ਤੇ ਬੈਠੇ ਸੀ ਪਰੰਤੂ ਦੁਬਾਰਾ ਕਿਸੇ ਨੇ ਕੋਈ ਸਾਰ ਨਹੀਂ ਲਈ ਸ਼ਹਿਰ ਜਿਹੜਾ ਹੈਗਾ ਉਹ ਕਹਿਣ ਨੂੰ ਬਹੁਤ ਵਧੀਆ ਸ਼ਹਿਰ ਹੈ ਪਰ ਬੁਨਿਆਦੀ ਸਹੂਲਤਾਂ ਤੋਂ ਸਖਣਾ ਹੋਣ ਕਰਕੇ ਲੋਕ ਦੁਖੀ ਨੇ ਹਰ ਕੋਈ ਇਸ ਗੱਲ ਨੂੰ ਚੱਕ ਨਹੀਂ ਸਕਦਾ ਅਸੀਂ ਆਪਣਾ ਇੱਕ ਸ਼ਹਿਰਦਾਰ ਹੋਣ ਦੇ ਨਾਤੇ ਆਪਣਾ ਫਰਜ਼ ਅਦਾ ਕੀਤਾ ਆਸ ਕਰਦੇ ਹਾਂ ਕਿ ਸਾਡੇ ਕੈਬਨਿਟ ਮੰਤਰੀ ਸਾਹਿਬ ਇਸ ਵੱਲ ਫੋਰੀ ਧਿਆਨ ਦੇਣਗੇ ਕਿਉਂਕਿ ਉਹਨਾਂ ਦੀ ਖੰਡਾ ਸ਼ਹਿਰੀ ਕਮੇਟੀ ਦੇ ਨੁਮਾਇੰਦੇ ਅਵਤਾਰ ਸਿੰਘ ਮਾਨ ਜੀ ਜਿਨ੍ਹਾਂ ਨੇ ਮੰਗ ਪੱਤਰ ਫੜਿਆ ਉਹਨਾਂ ਨੇ ਭਰੋਸਾ ਦਿੱਤਾ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਬਾਹਰ ਐਸੋਸੀਏਸ਼ਨ ਦੇ ਪ੍ਰਧਾਨ ਸੁਮਿਤ ਲੁਠਰਾ ਜੀ ਸਮੂਹ ਮੈਂਬਰਾਂ ਦੀ ਤੇ ਸਾਡੇ ਐਕਸ ਆਰਮੀ ਮੈਨ ਕੈਪਟਨ ਅਨੰਦ ਲਾਲ ਮਾਜਰੀ ਜੀ ਤੇ ਉਹਨਾਂ ਦੇ ਸਾਥੀਆਂ ਦਾ ਇਹ ਹੋਰ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਇਹ ਚੰਗਾ ਕੰਮ ਕਰਨ ਲਈ ਹਮੇਸ਼ਾ ਪ੍ਰੇਰਿਤ ਕਰਦੇ ਹਨ ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਮੈਂ ਕੈਪਟਨ ਅਨਦਰਲ ਮਾਦਰੀ ਪ੍ਰਧਾਨ ਆਪਣਾ ਸਰਵਿਸਮੈਨ ਆਪਣਾ ਬਲੌਕ ਦਾ ਮੈਂ ਇਹਨਾਂ ਦਾ ਪ੍ਰਿੰਸ ਜੀ ਦਾ ਜੋ ਇਹਨਾਂ ਨੇ ਇਸ ਸਮਾਹ ਦੇ ਵਿੱਚ ਦਿੱਤਾ ਆਪਣੇ ਸੰਤਾ ਨੇ ਜੋ ਬੋਲੀ ਹੋ ਕੇ ਇਹ ਜੋ ਪੁਆਇੰਟ ਇਹਨਾਂ ਨੇ ਚੱਕਿਆ ਇਸ ਦੀ ਅਸੀਂ ਪੂਰਨ ਹਮਾਇਤ ਕਰਦੇ ਹਾਂ ਔਰ ਇਹ ਚੀਜ਼ਾਂ ਕਰਵਾ ਅਸੀਂ ਆਪਣੇ ਸਾਡੇ ਮੰਤਰੀ ਸਾਹਿਬ ਜੀ ਨੂੰ ਸਾਨੂੰ ਜੀ ਨੂੰ ਵੀ ਆਪਣਾ ਸਾਹਿਬ ਇਹਦੇ ਬਾਰੇ ਪੂਰਾ ਜ਼ੋਰ ਦਵਾਂਗੇ ਕਿ ਇਹਨਾਂ ਨੇ ਜੋ ਵੀ ਆਪਣਾ ਕਿਉਂਕਿ ਸ਼ਹਿਰ ਦੇ ਅੰਦਰ ਬਹੁਤ ਮੁਸ਼ਕਲ ਆਉਂਦੀ ਹੈ ਸਾਡੇ ਵੀ ਸਾਰੇ ਮੈਨੂ ਸਰਵਿਸਮੈਨ ਜਿੰਨੇ ਵੀ ਨੇ ਉਤਾਰੇ ਕਹਿੰਦੇ ਨੇ ਕਿ ਸਵਾਏ ਇੱਕ ਆਪਣਾ ਜੀਟੀਬੀ ਮਾਰਕਟ ਤੋਂ ਛੱਟ ਕੇ ਆਪਣਾ ਬਾਕੀ ਹੋਰ ਕਿਤੇ ਵੀ ਕੋਈ ਬਾਥਰੂਮ ਨਹੀਂ ਤਾਂ ਤਾਂ ਨਹੀਂ ਆ ਨਾ ਫਟਾਈਆਂ ਦੇ ਵਿੱਚ ਇਸ ਕਰਕੇ ਇਹ ਜ਼ਰੂਰ ਇਹਨਾਂ ਦੇ ਇਸ ਆਪਣਾ ਯੋਜਨਾ ਦੇ ਮੁੱਤਤਕਿਆ ਇਸ ਉੱਤੇ ਜ਼ਰੂਰ ਅਸੀਂ ਅੰਦੇਸ਼ੀ ਕਰਾਂਗੇ ਕਿ ਸਾਦਾਂਗੇ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ ਥੈਂਕ ਯੂ ਮੈਂ ਬਨੋਦ ਭਾਰਤਵਾਦੀ ਵੋਇਸ ਆਫ ਖੰਨਾ ਸਿਟੀ ਜਨ ਤੋਂ ਇੱਕ ਜਿਹੜਾ ਮੁੱਦਾ ਹੈ ਇਹ ਸਾਡੇ ਪ੍ਰਧਾਨ ਜੀ ਨੇ ਅੱਜ ਤੋਂ ਕਾਫੀ ਦੇਰ ਪਹਿਲਾਂ ਚੁੱਕਿਆ ਸੀ ਜਿਸ ਦੀ ਕਿ ਬਹੁਤ ਹੀ ਜ਼ਿਆਦਾ ਡਿਮਾਂਡ ਹੈ ਬਹੁਤ ਹੀ ਜ਼ਿਆਦਾ ਲੋਡ ਹੈ ਇਸ ਨੂੰ ਪ੍ਰਾਇੋਰਟੀ ਦੇ ਬੇਸ ਤੇ ਪੂਰਾ ਕੀਤਾ ਜਾਵੇ ਕਿਉਂਕਿ ਅਸੀਂ ਦੇਖਿਆ ਹੈ ਕਈ ਜੈਂਟਸ ਦਾ ਕਾਫੀ ਢੀਠ ਹੋ ਗਏ ਕੰਧ ਦੇ ਨਾਲ ਲੱਗ ਕੇ ਵੀ ਆਪਣੇ ਆਪ ਨੂੰ ਰਿਲੀਵ ਕਰ ਲੈਂਦੇ ਨੇ ਪਰ ਉੱਥੇ ਲੇਡੀ ਦੇ ਲਈ ਬਹੁਤ ਪ੍ਰੋਬਲਮ ਆ ਜਾਂਦੀ ਹੈ ਅਲਗ-ਅਲਗ ਸ਼ਹਿਰ ਤੋਂ ਅਲਗ-ਅਲਗ ਪਿੰਡਾਂ ਤੋਂ ਕਾਫੀ ਗਰਲਸ ਕਾਫੀ ਬੱਚੇ ਪੰਡ ਵੀ ਆਉਂਦੇ ਨੇ ਤੇ ਕਾਫੀ ਲੇਡੀਜ਼ ਆਪੜਾ ਹੋਰ ਸ਼ੋਪਿੰਗ ਭੇਰਾ ਕਰਨ ਆਉਂਦੇ ਨੇ ਸੋ ਇਸ ਇਸ ਨਜ਼ਰ ਨੂੰ ਮੱਦੇ ਰੱਖਦੇ ਹੋਏ ਤੁਸੀਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਨੂੰ ਉਰਜੋਰ ਯਾਨੀ ਕਿ ਮੰਗ ਸਾਡੀ ਸਮਝ ਕੇ ਇਸ ਨੂੰ ਜਲਦੀ ਤੋਂ ਜਲਦੀ ਤਿਆਰ ਕੀਤਾ ਜਾਵੇ ਥੈਂਕ ਯੂ ਅੱਜ ਵਾਈਸ ਆਫ ਖੰਨਾ ਸਿਟੀਜ਼ਨ ਇੱਕ ਸਮਾਜ ਸੇਵੀ ਸੰਸਥਾ ਸਾਡੇ ਕੋਲ ਆਈ ਆ ਇਹਨਾਂ ਨੇ ਇੱਕ ਬਹੁਤ ਹੀ ਅੱਛੀ ਮੰਗ ਰੱਖੀ ਆ ਕਿ ਖੰਨਾ ਸਿਟੀ ਦੇ ਅੰਦਰ ਕੋਈ ਵੀ ਇਸ ਤਰ੍ਹਾਂ ਦਾ ਸਿਸਟਮ ਨਹੀਂ ਬਣਿਆ ਕਿ ਜਿਸ ਦੇ ਨਾਲ ਆਮ ਜਨਤਾ ਨੂੰ ਬਾਥਰੂਮ ਵਗੈਰਾ ਦੀ ਸਹੂਲਤ ਮਿਲ ਸਕੇ ਪਰ ਮੈਂ ਇਸ ਸੰਸਥਾ ਨੂੰ ਇਹ ਦੱਸਣਾ ਚਾਹਣਾ ਕਿ ਇੱਕ ਤੁਸੀਂ ਬਹੁਤ ਅੱਛਾ ਉਪਰਾਲਾ ਕੀਤਾ ਜੋ ਸਾਡੇ ਧਿਆਨ ਦੇ ਵਿੱਚ ਰਹਿੰਦਾ ਹੈ ਔਰ ਇਸ ਗੱਲ ਦਾ ਸੀ ਮੰਤਰੀ ਸਾਹਿਬ ਨਾਲ ਸਲਾਹ ਕਰਕੇ ਬਹੁਤ ਜਲਦ ਤੋਂ ਜਲਦ ਇਸ ਮੰਗ ਨੂੰ ਪੂਰਾ ਕਰਾਂਗੇ ਕਿਉਂਕਿ ਜੋ ਆਮ ਜਨਤਾ ਦੀਆਂ ਤੁਸੀਂ ਮੰਗਾ ਚੁੱਕ ਰਹੇ ਹੋ ਜਿਸ ਤਰ੍ਹਾਂ ਕੂੜੇ ਦੇ ਡੈਂਪ ਬਾਰੇ ਵੀ ਤੁਸੀਂ ਗੱਲ ਕੀਤੀ ਸਮਰਾਲਾ ਰੋਡ ਪੁਲ ਦੇ ਬਾਰੇ ਵੀ ਗੱਲ ਕੀਤੀ ਇਹ ਉਪਰਾਲੇ ਵਿਰਲੇ-ਵਿਰਲੇ ਹੀ ਲੋਕ ਕਰਦੇ ਨੇ ਔਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਾਡੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਔਰ ਮੈਂ ਇਸ ਚੀਜ਼ ਦਾ ਵਾਅਦਾ ਕਰਦਾ ਕਿ ਸਾਡੇ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਲੈਂਦਾ ਹੈ ਕਿ ਸ਼ਹਿਰ ਨੂੰ ਸੁੰਦਰ ਤੇ ਸਾਫ਼ ਸੁਥਰਾ ਬਣਾਉਣਾ ਹੈ ਤੇ ਉਹਦੇ ਵਿੱਚ ਇੱਕੇ ਪਲੱਸ ਪੁਆਇੰਟ ਇਹਨਾਂ ਨੇ ਤੁਸੀਂ ਐਡ ਕਰ ਦਿੱਤਾ ਔਰ ਇਹ ਅਸੀਂ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਜੋ ਵੀ ਪਹਿਲ ਦੇ ਅਧਾਰ ਤੇ ਜਿੰਨਾ ਜਲਦੀ ਤੋਂ ਜਲਦੀ ਹੋ ਸਕੂਗਾ ਤੁਹਾਡੇ ਸਾਹਮਣੇ ਇਹਦਾ ਅਸੀਂ ਰਿਜ਼ਲਟ ਰੱਖਾਂਗੇ ਕਿਉਂਕਿ ਜਨਤਾ ਦੀ ਸਹੂਲਤ ਦੇ ਲਈ ਆਮ ਆਦਮੀ ਪਾਰਟੀ ਸਰਕਾਰ ਸ਼੍ਰੀ ਭਗਵੰਤ ਸਿੰਘ ਮਾਨ ਔਰ ਸਰਦਾਰ ਤਰਨਪੀਰ ਸਿੰਘ ਜੀ ਸੌਂਤ ਅੱਜ ਪੱਪਾ ਪਾਰ ਹੋ ਕੇ ਲੱਗੇ ਹੋਏ ਨੇ ਔਰ ਅਸੀਂ ਚਾਹੁੰਦੇ ਆ ਕਿ ਹੋਰ ਵੀ ਜੇ ਕੋਈ ਸੰਸਥਾ ਜਾਂ ਕਿਸੇ ਦੇ ਧਿਆਨ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੈ ਉਹ ਸਾਡੇ ਕੋਲ ਆਓ ਅਸੀਂ ਉਸ ਚੀਜ਼ ਦਾ ਪੂਰਜੋਰ ਸਹਿਯੋਗ ਵੀ ਕਰਾਂਗੇ ਸਮਰਥਨ ਵੀ ਕਰਾਂਗੇ ਔਰ ਉਸ ਦੇ ਉੱਤੇ ਕੰਮ ਕਰਨ ਦੀ ਵੀ ਪੂਰੀ ਉਮੀਦ ਰਾਵਾਂਗੇ ਜਿਸ ਤਰ੍ਹਾਂ ਕਿ ਵਾਈਸ ਆਫ ਸਿਟੀਜ਼ਨ ਖੰਨਾ ਦੇ ਪ੍ਰਧਾਨ ਹਰਪ੍ਰੀਤ ਸਿੰਘ ਜੀ ਪ੍ਰਿੰਸ ਜੀ ਨੇ ਅੱਜ ਇਹ ਮੁੱਦਾ ਚੁੱਕਿਆ ਔਰ ਮੈਂ ਪ੍ਰਿੰਸ ਜੀ ਜਲਦ ਤੋਂ ਜਲਦ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਇਸ ਗੱਲ ਨੂੰ ਤੁਹਾਡੇ ਸਾਹਮਣੇ ਬਹੁਤ ਜਲਦੀ ਰਿਜ਼ਲਟ ਦਾ ਤੁਹਾਨੂੰ ਅਸੀਂ ਦੱਸਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਕੋਈ ਇਸ ਤਰ੍ਹਾਂ ਦਾ ਅਗਰ ਤੁਸੀਂ ਮੁੱਦਾ ਲੈ ਕੇ ਆਉਨੇ ਆ ਅਸੀਂ ਉਹਦਾ ਵੀ ਹੱਲ ਕੱਢਾਂਗੇ ਧੰਨਵਾਦ ਮੈਂ राजीव رائے ਮੈਂ ਤਾਂ ਐਡਵੋਕੇਟ ਅੱਜ ਵਾਇਸ ਆਫ ਕੰਨਾ ਸਿਟੀਜ਼ਨ ਵੱਲੋਂ ਇੱਕ ਮੰਗ ਪੱਤਰ ਪ੍ਰੈਜ਼ੀਡੈਂਟ ਹਰਪ੍ਰੀਤ ਸਿੰਘ ਪ੍ਰਿੰਸੀ ਔਰ ਉਹਨਾਂ ਦੇ ਨਾਲ ਸतीश ਗੁਰਮੀ ਜੀ सुरेंद्र ਸ਼ਰਮਾ ਜੀ ਭਾਦਵਾ ਸਰ ਇਹਨਾਂ ਵੱਲੋਂ ਔਰ ਸਾਡੇ ਬਾਰ ਐਸੋਸ਼ਨ ਦੇ ਪ੍ਰਧਾਨ ਸੁਮਿਤ ਰੌਤਰਾ ਜੀ ਔਰ ਹੋਰ ਵੀ ਐਡਵੋਕੇਟ ਸਹਿबान ਸੰਜੀਵ ਸੋਹਤਾ ਜੀ ਮਜੂਰ ਸੰਤ ਔਰ ਇਹ ਬਹੁਤ ਹੀ ਜ਼ਰੂਰੀ ਜਿਹੜਾ ਮੰਗ ਪੱਤਰ ਹੈ ਦਿੱਤਾ ਗਿਆ ਹੈ ਪ੍ਰਿੰਸੀ ਦੀ ਅਗਵਾਈ ਦੇ ਵਿੱਚ ਜਿਹੜਾ ਕਿ ਬਹੁਤ ਹੀ ਜ਼ਰੂਰੀ ਮੁੱਦਾ ਸੀ ਸ਼ਹਿਰ ਦੇ ਵਿੱਚ ਪੁਲਾ ਦੇ ਹੇਠ ਬਾਥਰੂਮ ਸਰੰਦ ਜਿਸ ਤਰ੍ਹਾਂ ਬਣੇ ਹੋਏ ਨੇ ਉਸ ਤਰ੍ਹਾਂ ਦੇ ਬਾਥਰੂਮ ਬਣਵਾਉਣ ਲਈ ਜਿਹੜਾ ਮੰਗ ਪੱਤਰ ਐਸਮ ਸਾਹਿਬ ਨੂੰ ਦਿੱਤਾ ਗਿਆ ਕਿਉਂਕਿ ਇਹ ਬਹੁਤ ਹੀ ਜ਼ਰੂਰੀ ਮੁੱਦਾ ਸ਼ਹਿਰ ਵਾਸਤੇ ਆਪਾਂ ਦੇਖਦੇ ਹਾਂ ਕਿ ਖੰਨੇ ਸ਼ਹਿਰ ਦੇ ਵਿੱਚ ਤਕਰੀਬਨ ਰੋਜ਼ ਬਾਹਰ 100 ਪਿੰਡ ਲੱਗਦੇ ਨੇ ਔਰ ਜਿਵੇਂ ਦਰਾਹਾ ਅਮਲੋਹ ਸਮਰਾਲਾ ਔਰ ਤਕਰੀਬਨ 12.50 ਹਜ਼ਾਰ ਦੇ ਕਰੀਬ ਲੋਕ ਅੰਨਾ ਸ਼ਹਿਰ ਚ ਰੋਹ ਜਾਂਦੇ ਨੇ ਔਰ ਜਿੱਥੇ ਕੀ ਬਹੁਤ ਦੇ ਵੱਡੀ ਜ਼ਰੂਰਤ ਹੈ ਇਹ ਸ਼ਹਿਰ ਦੀ ਔਰ ਪੁਲਾਂ ਦੇ ਹੇਠ ਜਿਹੜੇ ਵਾਸ਼ਰੂਮ ਨੇ ਬਾਥਰੂਮ ਨੇ ਜਲਦ ਬਣਾਏ ਜਾਣ ਕਿਉਂਕਿ ਇਹ ਪਹਿਲਾਂ ਵੀ ਪ੍ਰਿੰਸ ਜੀ ਵੱਲੋਂ ਮੰਗ ਪੱਤਰ ਮਨਜੀਤ ਕੌਰ ਜੀ ਸਾਹਿਬ ਦੇਸੀ ਉਹ ਦਿੱਤਾ ਗਿਆ ਸੀ ਮੈਨੂੰ ਯਾਦ ਹੈ ਤੇ ਅੱਜ ਫੇਰ ਦਿੱਤਾ ਗਿਆ ਇਹ ਬਹੁਤ ਜ਼ਰੂਰੀ ਚੀਜ਼ ਹੈ ਪ੍ਰਿੰਸ ਜੀ ਦੀ ਮੈਂ ਬਹੁਤ ਸ਼ਲਾਘਾ ਕਰਦਾ ਔਰ ਇਹਨਾਂ ਦੀ ਟੀਮ ਦੀ ਭਾਦਵਾ ਸਾਹਿਬ ਸੁਰੇਂਦਰ ਸ਼ਰਮਾ ਜੀ ਸतीश ਸ਼ਰਮਾ ਜੀ ਇਹ ਸਾਰੀ ਟੀਮ ਵਿੱਚ ਸ਼ਰਮਾ ਜੀ ਆਪਣੇ ਸ਼ਰਮਾ ਹੈਂਡਲਿੰਗ ਵਾਲੇ ਇਹ ਸਾਰੀ ਬਹੁਤ ਹੀ ਅੱਛ ਮੈਂ ਸੁਰਿੰਦਰਪਾਲ ਖੰਨਾ ਕਚਹਿਰੀਆਂ ਵਿੱਚ ਐਜ਼ ਅ ਟਾਈਪਿਸਟ ਕੰਮ ਕਰ ਰਿਹਾ ਐਥੇ ਖੰਨਾ ਕਚਹਿਰੀਆਂ ਦੇ ਵਿੱਚ ਬਾਥਰੂਮ ਦੀ ਬਹੁਤ ਪ੍ਰੋਬਲਮ ਹੈ اسپੈਸ਼ਲੀ ਲੇਡੀਜ਼ ਵਾਸਤੇ ਇਹ ਜਿਹੜੇ ਬਾਥਰੂਮ ਨੇ ਉਹਨਾਂ ਦਾ ਜਿਹੜਾ ਪੋਜੀਸ਼ਨ ਹੈ ਬਹੁਤ ਹੀ ਤਰਸਯੋਗ ਹੈ ਅੰਦਰ ਜਾ ਕੇ ਪਿਸ਼ਾਬ ਕਰਨ ਦਾ ਬਹੁਤ ਹੀ ਮੁਸ਼ਕਲ ਹੋ ਰਿਹਾ ਹੈ ਇਸ ਕਰਕੇ ਖੰਨਾ ਕਚਹਿਰੀਆਂ ਦੇ ਵਿੱਚ ਵੀ ਬਾਥਰੂਮ ਬਿਲ ਦੇ ਆਧਾਰ ਤੇ ਬਣਾਇਆ ਜਾ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ